ਅੱਜ ਜਿਹੜੇ ਲੋਕ ਕਹਿੰਦੇ ਨੇ ਕਿ ਸਿੱਖਾਂ ਨੂੰ ਕਿਹੜਾ ਗਾਉਣਾ ਆਉਂਦਾ ਹੈ, ਸੰਗੀਤ ਤੇ ਹੈ ਹੀ ਸਿੱਖਾਂ ਪਾਸ, ਤੇ ਜੇ ਸਿੱਖ ਨਾ ਗਾਉਣ ਤੇ ਕਸੂਰ ਕਿਹਦਾ ਹੈ? ਅਸੀਂ ਖੁਦ ਹੀ ਨਹੀਂ ਗਾਉਂਦੇ, ਕਮੇਟੀਆਂ ਚਾਹੁੰਦੀਆਂ ਹੀ ਨਹੀਂ। ਕਮੇਟੀਆਂ ਵੀ ਐਸੇ ਲੋਕਾਂ ਨੂੰ ਟਾਈਮ ਦਿੰਦੀਆਂ ਜਿਹੜੇ ਮਨ ਡੋਲੇ ਤਨ ਡੋਲੇ, ਪ੍ਰਭਾਤ ਫੇਰੀਆਂ ਵਾਲੇ, ਟੱਲੀਆਂ ਚਿਮਟੇ ਛੈਣੇ, ਜਿਹੜੇ ਸਾਡੇ ਸਾਜ਼ ਹੀ ਨੇ, ਉਹ ਇੱਧਰ ਨੂੰ ਆ ਗਏ। ਸਾਜ਼ ਤਾਂ ਸਾਡਾ ਵੈਸੇ ਇਹ ਵੀ ਨਹੀਂ ਸੀ, ਹਾਰਮੋਨੀਅਮ ਵੀ, ਇਹ ਵੀ ਜਰਮਨ ਚੋਂ ਹੀ ਆਇਆ ਹੈ। ਸਾਜ਼ ਤਾਂ ਸਾਡੇ ਤੰਤੀ ਨੇ ਜਿਨ੍ਹਾਂ ਦੁਬਾਰਾ ਫੇਰਾ ਪਾਇਆ ਹੈ। ਇਹ ਦਰਬਾਰ ਸਾਹਿਬ ਤੋਂ ਪਰੰਪਰਾ ਚੱਲੀ ਹੈ। ਔਰ ਇਹਨਾਂ ਨੂੰ ਕਰਨਾ ਕਿਹਨੇ ਹੈ? ਜਿਹੜੇ ਸਾਡੇ ਕੌਮ ਦੇ ਸਿਰਮੌਰ ਸਰਬਰਾਹ ਹੁੰਦੇ ਨੇ, ਸਿੰਘ ਸਾਹਿਬਾਨ ਹੁੰਦੇ ਨੇ, ਮਜ਼ਹਬੀ ਲੀਡਰ ਹੁੰਦੇ ਨੇ, ਸਿਆਸੀ ਲੀਡਰ ਹੁੰਦੇ ਨੇ ਧਾਰਮਿਕ ਕਮੇਟੀਆਂ ਦੇ, ਉਹਨਾਂ ਨੂੰ ਤਾਂ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਨਾ ਅਸੀਂ। ਤੇ ਸਿੰਘ ਸਾਹਿਬ ਬੈਠੇ ਨੇ, ਇਹਨਾਂ ਗੱਲਾਂ ਨੂੰ ਛੇੜਨ। ਇਹ ਕਾਮਯਾਬ ਹੋਇਆ ਹੈ ਸਮਾਗਮ ਸਾਰਾ। ਕੁਝ ਲੋਕ ਕਹਿੰਦੇ ਨੇ ਜੀ ਰਾਗ ਕੌਣ ਸੁਣਦਾ ਹੈ? ਇਹ ਜਿਹੜੇ ਲੋਕ ਆਏ ਨੇ, ਜਿਹੜੀਆਂ ਸੰਗਤਾਂ ਆਈਆਂ ਨੇ, ਹਿੱਲੇ।